ਸਿੱਖਿਆ ਬਲਾਕ ਤਖਤਗੜ੍ਹ ਦੇ ਅਧੀਨ ਪੈਂਦੇ ਸਰਕਾਰੀ ਹਾਈ ਸਕੂਲ ਰਾਏਪੁਰ ਵਿਖੇ ਸਾਇੰਸ ਅਧਿਆਪਕ ਵਜੋਂ ਸੇਵਾ ਨਿਭਾ ਰਹੇ ਮਾਸਟਰ ਜਗਜੀਤ ਸਿੰਘ ਦੀ ਚੋਣ ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਯੰਗ ਟੀਚਰ ਸਟੇਟ ਅਵਾਰਡ ਲਈ ਕੀਤੀ ਗਈ ਸੀ, ਜਿਸ ਦੇ ਮੱਦੇਨਜ਼ਰ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੂਬਾ ਪੱਧਰੀ ਸਮਾਗਮ ਦੌਰਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਸੰਸਦ ਮਲਵਿੰਦਰ ਸਿੰਘ ਕੰਗ ਨੇ ਪ੍ਰਸ਼ੰਸਾ ਪੱਤਰ ਦੇ ਕੇ ਸਨਮਾਨਿਤ ਕੀਤਾ। ਇਹ ਵਡਮੁੱਲਾ ਅਵਾਰਡ ਪ੍ਰਾਪਤ ਕਰਨ ਤੋਂ ਬਾਅਦ ਜਗਜੀਤ ਸਿੰਘ ਦਾ ਉਹਨਾਂ ਦੇ ਜੱਦੀ ਪਿੰਡ ਸਰਥਲੀ ਵਿਖੇ ਪਹੁੰਚਣ ਤੇ ਸਮੁੱਚੇ ਪਿੰਡ ਵਾਸੀਆਂ, ਗ੍ਰਾਮ ਪੰਚਾਇਤ ਦੇ ਮੈਂਬਰਾਂ ਤੇ ਹੋਰ ਪਤਵੰਤਿਆਂ ਵੱਲੋਂ ਢੋਲ ਧਮੱਕਿਆਂ ਦੇ ਨਾਲ ਜ਼ੋਰਦਾਰ ਸਵਾਗਤ ਕੀਤਾ ਗਿਆ। ਉੱਥੇ ਹੀ ਸਰਕਾਰੀ ਹਾਈ ਸਕੂਲ ਰਾਏਪੁਰ ਵਿਖੇ ਵੀ ਸਕੂਲ ਦੇ ਸਮੁੱਚੇ ਸਟਾਫ, ਪਿੰਡ ਦੀ ਪੰਚਾਇਤ ਅਤੇ ਇਲਾਕੇ ਦੇ ਵੱਖ-ਵੱਖ ਅਧਿਆਪਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਵੀ ਸਕੂਲ ਪਹੁੰਚਣ ਤੇ ਉਹਨਾਂ ਦਾ ਉਚੇਚੇ ਤੌਰ ਤੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਭੇਟ ਕੀਤੀ ਗਈ। ਇਸ ਮੌਕੇ ਜਗਜੀਤ ਸਿੰਘ ਦੀ ਇਸ ਪ੍ਰਾਪਤੀ ਲਈ ਸਕੂਲ ਦੇ ਸਟਾਫ ਅਤੇ ਹੋਰ ਪਤਵੰਤਿਆਂ ਨੇ ਉਹਨਾਂ ਨੂੰ ਫੁੱਲ ਮਾਲਾਵਾਂ ਭੇਟ ਕਰਕੇ ਉਹਨਾਂ ਦਾ ਆਕਰਸ਼ਕ ਤਰੀਕੇ ਦੇ ਨਾਲ ਸਵਾਗਤ ਕਰਦਿਆਂ ਹੋਇਆਂ ਉਹਨਾਂ ਦੀ ਕਾਮਯਾਬੀ ਲਈ ਇੱਕ ਸ਼ਾਨਦਾਰ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ। ਇਸ ਮੌਕੇ ਤੇ ਸੰਬੋਧਨ ਕਰਦਿਆਂ ਹੋਇਆਂ ਵੱਖ-ਵੱਖ ਪਤਵੰਤਿਆਂ ਅਤੇ ਹੋਰ ਅਧਿਆਪਕ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜਗਜੀਤ ਸਿੰਘ ਦੀ ਇਹ ਪ੍ਰਾਪਤੀ nurpurbedi ਇਲਾਕੇ ਲਈ ਵੱਡੇ ਮਾਣ ਵਾਲੀ ਗੱਲ ਹੈ ਅਤੇ ਉਹਨਾਂ ਦੀ ਇਸ ਕਾਮਯਾਬੀ ਨੇ ਪੂਰੇ ਇਲਾਕੇ ਦੇ ਅਧਿਆਪਕਾਂ ਅਤੇ ਹੋਰ ਲੋਕਾਂ ਦਾ ਸਿਰ ਫਖਰ ਨਾਲ ਉੱਚਾ ਕਰ ਦਿੱਤਾ ਹੈ। ਇਸ ਦੌਰਾਨ ਗੱਲ ਕਰਦਿਆਂ ਹੋਇਆਂ ਮਾਸਟਰ ਜਗਜੀਤ ਸਿੰਘ ਨੇ ਜਿੱਥੇ ਇਸ ਕਾਮਯਾਬੀ ਲਈ ਅਤੇ ਇਹ ਅਵਾਰਡ ਪ੍ਰਦਾਨ ਕਰਨ ਲਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਮੁੱਚੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਕਿਹਾ ਕਿ ਉਹਨਾਂ ਦੀ ਇਹ ਕਾਮਯਾਬੀ ਲਈ ਇਲਾਕੇ ਦੇ ਉਹਨਾਂ ਸਾਰੇ ਮੋਹਤਬਰ ਲੋਕਾਂ ਦਾ ਹੱਥ ਹੈ, ਜਿਨ੍ਹਾਂ ਨੇ ਉਹਨਾਂ ਨੂੰ ਸਮੇਂ-ਸਮੇਂ ਤੇ ਆਪਣਾ ਸਹਿਯੋਗ ਦੇ ਕੇ ਇਸ ਮੁਕਾਮ ਤੱਕ ਪਹੁੰਚਾਇਆ ਹੈ ਅਤੇ ਭਵਿੱਖ 'ਚ ਵੀ ਉਹ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਉਪਰਾਲੇ ਕਰਦੇ ਰਹਿਣਗੇ। ਬਿਊਰੋ ਰਿਪੋਰਟ, Mera Punjab News। ਪ੍ਰਾਪਤ ਹੋਇਆ, ਪਹਿਲਾਂ ਵੀ ਵੈਸੇ ਤੁਸੀਂ ਅਵਾਰਡ ਲੈਂਦੇ ਰਹੇ ਹੋ ਸਰਕਾਰ ਵੱਲੋਂ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਅੱਜ ਸਕੂਲ ਵਿੱਚ ਸਵਾਗਤ ਕੀਤਾ ਗਿਆ, ਇਲਾਕੇ ਦੇ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ।
ਸਰ, ਇਹ ਜਿਹੜਾ ਅਵਾਰਡ ਹੈ, ਸਭ ਤੋਂ ਵੱਡੀ ਪ੍ਰਾਪਤੀ ਮੇਰੇ ਸਕੂਲ ਰਾਏਪੁਰ ਸਕੂਲ ਦੀ ਹੈ ਤੇ ਇਸ ਪ੍ਰਾਪਤੀ ਲਈ ਸਾਡੇ ਜਿੰਨੇ ਵੀ ਸਟਾਫ ਮੈਂਬਰ ਆ, ਅਸੀਂ ਤੁਸੀਂ ਦੇਖ ਰਹੇ ਹੋ ਸਾਹਮਣੇ, ਅਸੀਂ ਲੋਕਲ ਹਾਂ। ਇਸ ਤੋਂ ਇਲਾਵਾ ਸਾਡੇ ਸੀਮਾ ਮੈਮ ਹੈ। ਇਹ ਸਾਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਸਕੂਲ ਹੈ, ਆਪਣੇ ਘਰ ਦੀ ਤਰ੍ਹਾਂ ਹੈ ਤੇ ਜਿੰਨੇ ਵੀ ਅਧਿਆਪਕ ਹੈ ਸਾਡੇ, ਦਿਨ ਰਾਤ ਨਿਰੰਤਰ ਅਸੀਂ ਮਿਹਨਤ ਕਰਦੇ ਹਾਂ, ਚਾਹੇ ਉਹ ਐਨਵਾਇਰਮੈਂਟ ਪ੍ਰਤੀ ਹੈ ਜਾਂ ਉਹ ਐਜੂਕੇਸ਼ਨ ਪ੍ਰਤੀ ਹੈ ਜਾਂ ਜਿੰਨੇ ਵੀ ਨੈਸ਼ਨਲ ਲੈਵਲ ਦੇ ਟੈਸਟ ਹੁੰਦੇ ਆ ਵਿਦਿਆਰਥੀਆਂ ਦੇ, ਨੈਸ਼ਨਲ ਸਕਾਲਰਸ਼ਿਪ ਟੈਸਟ ਆ, ਉਹ ਸਾਰਿਆਂ ਦੇ ਵਿੱਚ ਸਾਡੇ ਸਾਰੇ ਅਧਿਆਪਕਾਂ ਦੀ ਮਿਹਨਤ ਹੈ।
ਸਰ, ਅ, ਜਿਸ ਤਰ੍ਹਾਂ ਤੁਹਾਨੂੰ ਅਵਾਰਡ ਦਿੱਤਾ ਗਿਆ ਉੱਥੇ ਕਾਬਲ, ਤੁਸੀਂ ਉੱਥੇ ਉੱਥੇ ਤੁਹਾਡਾ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਵਲਵਲੇ ਪੈਦਾ ਹੋਏ ਕਿ ਅੱਜ ਅਵਾਰਡ ਮਿਲਿਆ ਏ, ਲੰਬੇ ਅ, ਸਮੇਂ ਦੀ ਮਿਹਨਤ ਤੁਹਾਡੀ ਰੰਗ ਲਿਆਈ ਹੈ?
ਸਰ, ਬਿਲਕੁਲ, ਦੇਖੋ, ਜਦੋਂ ਸਰਕਾਰ ਵੱਲੋਂ ਤੇ ਸਾਡੇ ਸਿੱਖਿਆ ਵਿਭਾਗ, ਮੇਰੇ ਸਿੱਖਿਆ ਵਿਭਾਗ ਵੱਲੋਂ ਤੇ ਸਾਡੇ ਅ, ਜਿੰਨੇ ਵੀ ਸਾਡੇ ਵਿਭਾਗੀ ਪਰਸਨ ਲੱਗੇ ਹੋਏ ਨੇ, ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਅਸੀਂ ਕੰਮ ਕਰਦੇ ਹਾਂ ਤਾਂ ਉਹ ਸਾਡੇ ਪ੍ਰਤੀ ਦੇਖਦੇ ਹੈ ਕਿ ਕਿਹੜੇ ਅਧਿਆਪਕ ਪੰਜਾਬ ਪੱਧਰ ਤੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਦਾ ਨਾਮ ਰੋਸ਼ਨ ਕਰ ਰਹੇ ਆ। ਤੇ ਇੱਕ ਦਿਲ 'ਚ ਖੁਸ਼ੀ ਸੀ ਕਿ ਹੁਣ ਅੱਗੇ ਤੋਂ ਹੋਰ ਆਸ ਹੈ ਕਿ ਅਸੀਂ ਹੋਰ ਵਧੀਆ ਕੰਮ ਕਰੀਏ ਤੇ ਆਪਣੇ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦਾ ਜਿਹੜਾ ਨਾਮ ਹੈ ਪੂਰੇ ਪੰਜਾਬ ਹੀ ਨਹੀਂ, ਵਿਸ਼ਵ ਵਿੱਚ ਰੋਸ਼ਨ ਕਰੀਏ। ਜਿਵੇਂ ਕਿ ਤੁਸੀਂ ਦੇਖਿਆ ਹੋਵੇਗਾ ਕਿ ਲਗਾਤਾਰ ਤਿੰਨ ਸਾਲ ਤੋਂ ਸਿੱਖਿਆ ਕ੍ਰਾਂਤੀ ਜਿਹੜੀ ਲਹਿਰ ਹੈ ਵੱਡੇ ਪੱਧਰ ਤੇ ਪੰਜਾਬ 'ਚ ਚੱਲ ਰਹੀ ਹੈ, ਜਿਸ ਵਿੱਚ ਵਿਦਿਆਰਥੀਆਂ ਨੂੰ ਨੈਸ਼ਨਲ ਪੱਧਰ ਦੀ ਟ੍ਰੇਨਿੰਗ, ਇਸ ਤੋਂ ਇਲਾਵਾ ਅਧਿਆਪਕਾਂ ਨੂੰ ਫਿਨਲੈਂਡ ਟ੍ਰੇਨਿੰਗ ਜਾਂ ਸਟੈਮ ਲੈਬ, ਸਾਡੇ ਸਕੂਲ 'ਚ ਤੁਸੀਂ ਦੇਖੋਗੇ ਸਟੈਮ ਲੈਬ ਡਿਪਾਰਟਮੈਂਟ ਵੱਲੋਂ ਦਿੱਤੀ ਗਈ ਹੈ, ਦੋ ਸਾਲ ਹੋ ਚੁੱਕੇ ਹੈ, ਜਿਸ ਵਿੱਚ ਇਨੋਟੈਕ ਰੋਬੋਟਿਕਸ ਤੇ ਜਿਹੜੀ ਹੈਗੀ ਆ ਬੱਚਿਆਂ ਨੂੰ ਕੋਡਿੰਗ ਦੀ ਟ੍ਰੇਨਿੰਗ, ਸਭ ਕੁਝ ਜਿਹੜਾ ਹੈਗਾ ਹੈ ਵਿਭਾਗ ਵੱਲੋਂ ਉਪਲਬਧ ਕਰਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਦੇ ਇਸ ਉਪਰਾਲੇ ਬਾਰੇ ਕੀ ਕਹੋਗੇ ਜੀ?
ਪੰਜਾਬ ਸਰਕਾਰ ਦਾ ਧੰਨਵਾਦ ਹੈ ਜੀ, ਬਿਲਕੁਲ ਤਹਿ ਦਿਲ ਤੋਂ ਹੈ ਕਿ ਉਹਨਾਂ ਦੁਆਰਾ ਜਿਹੜੇ ਅਧਿਆਪਕ ਹੈ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਇਹਨਾਂ ਕ- ਕੰਮਾਂ ਨੂੰ ਦੇਖਦੇ ਹੋਏ, ਜੋ ਸਕੂਲ ਦੇ ਸਿਰਫ ਸਕੂਲ ਤੱਕ ਹੀ ਸੀਮਿਤ ਨਹੀਂ, ਸਕੂਲ ਤੋਂ ਬਾਹਰ ਵੀ ਨੇ, ਉਹਨਾਂ ਨੂੰ ਜਿਹੜੇ ਸਨਮਾਨ ਦਿੱਤੇ ਜਾਂਦੇ ਹਨ। ਇਸ ਨੂੰ ਦੇਖ ਕੇ ਅੱਗੇ ਵੀ ਹੋਰ ਅਧਿਆਪਕ ਪ੍ਰੇਰਿਤ ਹੋਣਗੇ ਤੇ ਆਪਣੇ ਜਿਹੜੇ ਕੰਮ ਹੈ ਉਹ ਸਮਾਜ ਤੱਕ ਵੱਡੇ ਪੱਧਰ ਤੇ ਫੈਲਾਉਣਗੇ।
ਅਸੀਂ ਅੱਜ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਜਗਜੀਤ ਸਰ ਸਾਇੰਸ ਅਧਿਆਪਕ ਨੇ ਸਾਡਾ ਨਾਮ ਜਿਹੜਾ ਹੈ ਉਹ ਪੰਜਾਬ ਪੱਧਰ ਤੋਂ ਚੱਕ ਕੇ ਵਿਸ਼ਵ ਪੱਧਰ 'ਤੇ ਪਹੁੰਚਾ ਦਿੱਤਾ, ਕਿਉਂਕਿ ਜਿਹੜਾ ਇਹ ਇਨਾਮ ਹੈ, ਇਹਦੇ ਨਾਲ ਸਾਡੀ ਜਿਹੜੀ ਸਕੂਲ ਦੀ ਪਹਿਚਾਣ ਹੈ ਉਹ ਹੋਰ ਅੱਗੇ ਵਧੀ ਹੈ। ਵੈਸੇ ਤਾਂ ਸਾਡਾ ਸਕੂਲ ਪਹਿਲਾਂ ਵੀ ਸੁਰਖੀਆਂ 'ਚ ਸੀ, ਪਰ ਇਸ ਅਵਾਰਡ ਦੇ ਨਾਲ, ਕਿਉਂਕਿ ਮੈਨੂੰ ਲੱਗਦਾ ਜਿੰਨੇ ਮੈਂ ਵੀਹ ਸਾਲਾਂ ਦੇ ਵਿੱਚ ਇਸ ਸਕੂਲ ਵਿੱਚੋਂ ਇਹ ਪਹਿਲਾ ਅਵਾਰਡ ਹੈ ਜਿਹੜਾ ਜਗਜੀਤ ਸਰ ਨੂੰ ਮਿਲਿਆ ਹੈ। ਇਹ ਸਾਡੀ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਜਦੋਂ ਇੱਕ ਅਧਿਆਪਕ ਕੰਮ ਕਰਦਾ ਹੈ ਅਤੇ ਉਹਦੀ ਸ਼ਲਾਘਾ ਹੁੰਦੀ ਹੈ ਅਤੇ ਹੋਰ ਵੀ ਅਧਿਆਪਕਾਂ ਨੂੰ ਜਿਹੜਾ ਹੈ ਅੱਗੇ ਕੰਮ ਕਰਨ ਲਈ ਪ੍ਰੇਰਨਾ ਮਿਲਦੀ ਹੈ। ਜਗਜੀਤ ਸਰ ਨੇ ਇਕੱਲੀ ਆਪਣੀ ਡਿਊਟੀ ਹੀ ਨਹੀਂ, ਸਗੋਂ ਵਾਤਾਵਰਨ ਪ੍ਰਤੀ, ਸਮਾਜ ਪ੍ਰਤੀ ਵੀ ਆਪਣੀ ਡਿਊਟੀ ਜਿਹੜੀ ਹੈ ਬਹੁਤ ਹੀ ਮਿਹਨਤ ਨਿਸ਼ਠਾ ਦੇ ਨਾਲ ਨਿਭਾਈ ਹੈ ਅਤੇ ਉਹਨਾਂ ਦੀ ਜਿਹੜੀ ਇਹ ਪ੍ਰਾਪਤੀ ਹੈ ਸਾਡੇ ਸਾਰਿਆਂ ਲਈ, ਸਾਡੇ ਬੱਚਿਆਂ ਲਈ ਪ੍ਰੇਰਨਾ ਸਰੋਤ ਹੈ। ਅਸੀਂ ਆਸ ਕਰਦੇ ਹਾਂ ਕਿ ਉਹ ਹੋਰ ਪ੍ਰਾਪਤੀਆਂ ਕਰਨ ਅਤੇ ਬਾਕੀ ਵੀ ਲੋਕ ਉਹਨਾਂ ਤੋਂ ਸੇਧ ਲੈ ਕੇ ਇਸ ਪਾਸੇ ਵੱਲ ਨੂੰ ਅੱਗੇ ਕਦਮ ਚੱਕਣ ਅਤੇ ਹੋਰ ਪ੍ਰਾਪਤੀਆਂ ਕਰਨ। ਧੰਨਵਾਦ।
ਦੇਖੋ ਜੀ, ਜਗਜੀਤ ਸਰ ਲਗਾਤਾਰ ਮਿਹਨਤ ਕਰ ਰਹੇ ਹੈ। ਪਹਿਲਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਸਿੱਖਿਆ ਵਿਭਾਗ ਦੇ ਵਿੱਚ ਆਉਣਾ, ਰੈਗੂਲਰ ਟੀਚਰ ਦੇ ਤੌਰ 'ਤੇ ਭਰਤੀ ਹੋਣਾ, ਇਹੀ ਬਹੁਤ ਬੜੀ ਗੱਲ ਹੈ।
ਤੇ ਉਹ ਲਗਾਤਾਰ ਸਾਇੰਸ ਦੇ ਖੇਤਰ ਦੇ ਵਿੱਚ ਕੰਮ ਕਰ ਰਹੇ ਹੈ। ਸਾਡਾ ਤਾਂ ਸਟੂਡੈਂਟ ਹੈ, ਸਾਡੇ ਕੋਲ ਪੜ੍ਹਿਆ ਜਗਜੀਤ। ਉਸ ਵੇਲੇ ਵੀ ਪੜ੍ਹਨ ਨੂੰ ਬੜਾ ਇੰਟੈਲੀਜੈਂਟ ਤਾ ਅਤੇ ਸਿੱਖਿਆ ਮਹਿਕਮੇ ਦੇ ਵਿੱਚ ਆ ਕੇ ਵੀ ਖਾਸ ਤੌਰ 'ਤੇ ਜਿਹੜਾ ਇਹਨਾਂ ਨੇ ਐਨਵਾਇਰਮੈਂਟ 'ਤੇ ਕੰਮ ਕੀਤਾ, ਉਹਦੀ ਚਰਚਾ ਨੈਸ਼ਨਲ ਲੈਵਲ ਤੱਕ ਹੋਈ ਹੈ। ਇਹ ਜਿਹੜਾ ਰਾਏਪੁਰ ਸਕੂਲ ਹੈ, ਰਾਏਪੁਰ ਸਕੂਲ ਦੇ ਬੱਚਿਆਂ ਦੀਆਂ ਹਰ ਕੰਪੀਟੀਸ਼ਨ ਜਿਹੜਾ ਐਜੂਕੇਸ਼ਨ ਨਾਲ ਸੰਬੰਧਿਤ ਹੈ, ਉਹਦੇ ਵਿੱਚ ਰਾਏਪੁਰ ਸਕੂਲ ਦੇ ਬੱਚੇ ਮੱਲਾਂ ਮਾਰ ਰਹੇ ਹੈ ਅਤੇ ਉਹਦੇ ਵਿੱਚ ਜਗਜੀਤ ਸਰ ਦਾ ਅਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਜ਼ਿਆਦਾ ਰੋਲ ਹੈ। ਅਸੀਂ ਆਪਣੇ ਵੱਲੋਂ ਸਾਨੂੰ ਬਹੁਤ ਖੁਸ਼ੀ ਹੈ, ਜਗਜੀਤ ਸਰ ਨੂੰ, ਰਾਏਪੁਰ ਸਕੂਲ ਦੇ ਸਟਾਫ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਅਤੇ ਅਸੀਂ ਚਾਹੁੰਦੇ ਹਾਂ ਵੀ ਜਗਜੀਤ ਇੱਦਾਂ ਹੀ ਤਰੱਕੀਆਂ ਕਰਦਾ ਰਹੇ। ਧੰਨਵਾਦ।
ਜਗਜੀਤ ਸਰ ਦੀ ਜਿਹੜੀ ਪ੍ਰਾਪਤੀ ਹੈ, ਇੱਕ ਵੱਖਰੇ ਵੱਖਰਾ ਹੀ ਚੀਜ਼ ਅਪਣਾਈ ਉਹਨਾਂ ਨੇ ਵਾਤਾਵਰਨ ਨੂੰ ਸੰਭਾਲਣ ਦੀ। ਉਹਨਾਂ ਨੇ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਆਮ ਤੌਰ 'ਤੇ ਵੇਸਟ ਮਟੀਰੀਅਲ ਹੁੰਦਾ, ਜਿਹੜਾ ਕਚਰਾ ਸਿੱਟਿਆ ਹੁੰਦਾ, ਉਹਨੂੰ ਯੂਜ਼ ਕਰਕੇ, ਚਾਹੇ ਉਹ ਪੰਛੀਆਂ ਦੇ ਆਲ੍ਹਣੇ ਸੀਗੇ, ਚਾਹੇ ਪੰਛੀਆਂ ਨੂੰ ਪੀਣ ਵਾਲਾ ਪਾਣੀ ਸੀਗਾ, ਚਾਹੇ ਰੁੱਖ ਲਗਾਉਣ ਵਾਲੀ ਗੱਲ ਸੀਗੀ, ਉਹ ਇੱਕ ਨੈਸ਼ਨਲ ਲੈਵਲ ਦੇ ਉੱਤੇ ਇਸ ਚੀਜ਼ ਨੂੰ ਲੈ ਕੇ ਗਏ ਆ। ਔਰ ਔਰ ਇਸ ਤੌਰ 'ਤੇ ਇਹਨਾਂ ਦਾ ਜਿਹੜਾ ਅਵਾਰਡ ਹੈਗਾ, ਪੂਰਾ ਜਿਹੜਾ ਰਾਏਪੁਰ ਦਾ ਸਕੂਲ ਦਾ ਸਟਾਫ ਹੈਗਾ, ਰਾਏਪੁਰ ਨਗਰ ਦਾ ਇਕੱਲਾ ਇਕੱਲਾ ਵਾਸੀ ਇਹਦੇ ਵਿੱਚ ਯੋਗਦਾਨ ਉਹਨਾਂ ਨੇ ਪਾਇਆ ਔਰ ਜਗਜੀਤ ਸਿੰਘ ਨੂੰ ਹੱਲਾਸ਼ੇਰੀ ਦਿੱਤੀ ਹੈ ਔਰ ਉਹਨਾਂ ਬੜੀ ਮਿਹਨਤ ਦੇ ਨਾਲ ਕੰਮ ਕੀਤਾ। ਜਦੋਂ ਤੋਂ ਉਹ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ ਔਰ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਜਗਜੀਤ ਸਿੰਘ ਨੇ ਇੱਕ ਮਤਲਬ ਵੱਡੀ ਪ੍ਰਾਪਤੀ ਕੀਤੀ ਹੈ ਔਰ ਇਸ ਨਗਰ ਦਾ ਨਾਂ ਜਿਹੜਾ ਰੋਸ਼ਨ ਕੀਤਾ। ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਜਿਹੜਾ ਖੁਸ਼ੀ ਚਾਅ ਮਲਾਰ ਹੈਗੇ ਸਾਂਭੇ ਨਹੀਂ ਜਾ ਰਹੇ। ਜਗਜੀਤ ਸਿੰਘ ਐਸੇ ਤਰ੍ਹਾਂ ਅੱਗੇ ਵਧੇ ਅਤੇ ਇਸ ਸਕੂਲ ਦੇ ਹੋਰ ਵੀ ਅਧਿਆਪਕ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਔਰ ਸਾਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਉਹ ਸਟੇਟ ਪੱਧਰੀ ਪੁਰਸਕਾਰ ਦੇ ਵਿੱਚ ਹੋਰ ਵੀ ਅਧਿਆਪਕ ਇਸੇ ਤਰ੍ਹਾਂ ਇਸ ਪਿੰਡ ਦਾ ਜਿਹੜਾ ਨਾਮਾਂ ਰੋਸ਼ਨ ਕਰਨਗੇ।